ਪੰਜਾਬ ਦੇ ਵਿੱਚ ਇੱਕ ਹੋਰ ਗੈਂਗਸਟਰ ਨੂੰ ਕਾਬੂ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਪਟਿਆਲਾ ਸਨੌਰ ਰੋਡ ਤੇ ਸੀਆਈਏ ਸਟਾਫ ਵੱਲੋਂ ਕੋਤਵਾਲੀ ਥਾਣੇ ਦੀ ਪੁਲਿਸ ਨੇ ਰਾਜੀਵ ਰਾਜਾ ਗੈਂਗ ਦੇ ਇੱਕ ਗੈਂਗਸਟਰ ਦੇ ਨਾਲ ਮੁਕਾਬਲਾ ਹੋਇਆ ਸੀ। ਇਸ ਮੁਕਾਬਲੇ ਵਿੱਚ ਪੁਨੀਤ ਗੋਲਾ ਜ਼ਖਮੀ ਹੋ ਗਿਆ, ਜਿਸ ਦੀ ਲੱਤ ਵਿੱਚ ਦੋ ਗੋਲੀਆਂ ਲੱਗੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਗੈਂਗਸਟਰ ਪੁਨੀਤ ਗੋਲਾ ਤੇ ਵੱਖ-ਵੱਖ 18 ਮਾਮਲੇ ਦਰਜ ਨੇ ਅਤੇ ਪਿਛਲੇ ਲੰਬੇ ਸਮੇਂ ਤੋਂ ਭਗੌੜਾ ਚੱਲਦਾ ਆ ਰਿਹਾ ਸੀ ਅਤੇ ਪੁਲਿਸ ਨੂੰ ਇਹ ਲੋੜੀਂਦਾ ਸੀ। ਗੈਂਗਸਟਰ ਗੋਲਾ ਨੇ ਕੁਝ ਸਮਾਂ ਪਹਿਲਾਂ ਤੇਜਪਾਲ ਮਹਿਰਾ ਦੇ ਨਾਮ ਦੇ ਨੌਜਵਾਨ ਦਾ ਕਤਲ ਕੀਤਾ ਸੀ। ਦੱਸਿਆ ਜਾ ਰਿਹਾ ਹੈ ਕਿ ਗੈਂਗਸਟਰ ਪੁਨੀਤ ਗੋਲਾ ਦੀ ਉਸ ਦੇ ਨਾਲ ਪੁਰਾਣੀ ਦੁਸ਼ਮਣੀ ਸੀ। ਸੋ ਫਿਲਹਾਲ ਜ਼ਖਮੀ ਗੈਂਗਸਟਰ ਪੁਨੀਤ ਗੋਲਾ ਨੂੰ ਪੁਲਿਸ ਨੇ ਰਜਿੰਦਰਾ ਹਸਪਤਾਲ ਵਿੱਚ ਭਰਤੀ ਕਰਵਾਇਆ, ਜਿਸ ਦੇ ਦੋ ਗੋਲੀਆਂ ਵੱਜੀਆਂ ਨੇ। ਇਸ ਗੈਂਗਸਟਰ ਪੁਨੀਤ ਗੋਲਾ ਵੱਲੋਂ ਪੁਲਿਸ ਤੇ ਨਾਜਾਇਜ਼ ਅਸਲੇ ਦੇ ਨਾਲ ਤਿੰਨ ਗੋਲੀਆਂ ਚਲਾਈਆਂ ਸੀ, ਜਿਸ ਤੋਂ ਬਾਅਦ ਪੁਲਿਸ ਨੇ ਜਵਾਬੀ ਕਾਰਵਾਈ ਕਰਦਿਆਂ ਗੋਲੀਆਂ ਚਲਾਈਆਂ ਤੇ ਉਹ ਜ਼ਖਮੀ ਹੋ ਗਿਆ, ਜਿਸ ਨੂੰ ਪੁਲਿਸ ਨੇ ਕਾਬੂ ਕਰ ਲਿਆ।
ਇਹ ਜੀ ਪੁਨੀਤ ਸਿੰਘ ਗੋਲਾ ਨਾਮ ਦਾ ਇੱਕ ਕ੍ਰਿਮੀਨਲ ਵਿਅਕਤੀ ਹੈ। ਇਹ ਮਥੁਰਾ ਕਲੋਨੀ ਦਾ ਰਹਿਣ ਵਾਲਾ ਹੈ ਤੇ ਇਹ ਪਟਿਆਲਾ ਪੁਲਿਸ ਨੂੰ ਵਾਂਟਡ ਸੀਗਾ। ਇੱਕ ਤੇਜਪਾਲ ਨਾਮ ਦੇ ਵਿਅਕਤੀ ਦਾ ਇੱਕ ਮਰਡਰ ਹੋਇਆ ਸੀਗਾ ਕੋਤਵਾਲੀ ਪੁਲਿਸ ਸਟੇਸ਼ਨ ਦੇ ਵਿੱਚ, ਉੱਥੇ ਇਹ ਵਾਂਟਡ ਸੀਗਾ। ਤੇ ਇਸ ਤੋਂ ਇਲਾਵਾ ਮੋਹਾਲੀ ਜੋ ਫੇਮਸ ਇਨਫੇਮਸ ਇੱਕ ਚੋਪਿੰਗ ਕਾਂਡ ਹੋਇਆ ਸੀਗਾ, ਫਿੰਗਰ ਚੋਪਿੰਗ ਕਾਂਡ, ਉਹਦੇ ਵਿੱਚ ਵੀ ਇਹਨੇ ਬੇਲ ਜੰਪ ਕੀਤੀ ਹੋਈ ਸੀਗੀ। ਤੇ ਅੱਜ CIA Patiala Shaminder Singh, inspector Shaminder Singh, ਇਹਨਾਂ ਦੀ ਟੀਮ ਤੇ SHO ਕੋਤਵਾਲੀ ਪਟਿਆਲਾ ਹਰਜਿੰਦਰ ਸਿੰਘ ਦੀ ਟੀਮ, ਇਹ ਟੀਮਾਂ ਬੇਸਿਕਲੀ ਇਹਨੂੰ ਟਰੈਕ ਕਰਨ ਦੀ ਕੋਸ਼ਿਸ਼ ਕਰ ਰਹੀਆਂ ਸੀ। ਅੱਜ ਦੇ ਗੋਟ ਐਨ ਇਨਫੋਰਮੇਸ਼ਨ ਕਿ ਇਹਦੀ ਮੂਵਮੈਂਟ ਸਨੌਰ ਏਰੀਏ ਦੇ ਵਿੱਚ ਹੈਗੀ ਹੈ, ਤਾਂ ਉਹਦੇ ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਇਹਨਾਂ ਨੇ ਇਸ ਵਿਅਕਤੀ ਨੂੰ ਇੰਟਰਸੈਪਟ ਕੀਤਾ। ਇੰਟਰਸੈਪਟ ਕਰਨ ਤੋਂ ਬਾਅਦ ਇਹਨੂੰ ਸਰੈਂਡਰ ਕਰਨ ਵਾਸਤੇ ਕਿਹਾ ਗਿਆ, ਬਟ ਇਹਨੇ ਸਰੈਂਡਰ ਕਰਨ ਦੀ ਬਜਾਏ ਪੁਲਿਸ ਪਾਰਟੀ ਤੇ ਫਾਇਰਿੰਗ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ। ਤਾਂ ਜਵਾਬੀ ਫਾਇਰ ਦੇ ਵਿੱਚ ਪੁਲਿਸ ਪਾਰਟੀ ਨੇ ਜਦੋਂ ਇਹਨੂੰ ਜਵਾਬੀ ਫਾਇਰ ਕੀਤਾ ਤਾਂ ਇਹਦੀਆਂ ਲੱਤਾਂ ਦੇ ਵਿੱਚ ਗੋਲੀ ਵੱਜੀ ਹੈਗੀ ਹੈ। ਤਾਂ ਉਹ ਅਸੀਂ ਇਹਨੂੰ ਫਰਦਰ ਇਲਾਜ ਵਾਸਤੇ ਅੱਗੇ ਜਿਹੜਾ ਐਡਮਿਟ ਕਰਵਾਇਆ ਹੈਗਾ ਰਜਿੰਦਰਾ ਹਸਪੀਟਲ। ਤੇ ਇਹ ਤੇ 15 ਦੇ ਕਰੀਬ ਟੋਟਲ ਜਿਹੜੇ ਮੁਕੱਦਮੇ ਆ ਲੁੱਟਾਂ ਖੋਹਾਂ ਦੇ, ਮਰਡਰਸ ਦੇ, ਅਟੈਂਪਟ ਟੂ ਮਰਡਰ ਦੇ ਇਸ ਵਿਅਕਤੀ ਦੇ ਖਿਲਾਫ ਚੱਲ ਰਹੇ ਨੇ ਤੇ ਆਪਣੇ ਆਪ ਨੂੰ ਇਹ ਐਸੋਸੀਏਟ ਕਰਦਾ ਹੈ ਰਜੀਵ ਰਾਜਾ ਗੈਂਗ ਦੇ ਨਾਲ। ਤਾਂ ਅੱਜ ਇਹ ਬੜੀ ਵੱਡੀ ਸਫਲਤਾ ਜਿਹੜੀ ਹੈ ਦੋਨਾਂ ਟੀਮਾਂ ਨੂੰ ਮਿਲੀ ਹੈਗੀ ਹੈ। ਤਾਂ ਇਹਦੇ ਦੋ ਮੈਸੇਜ ਇਸ ਇਨਸੀਡੈਂਟ ਦੇ ਨਾਲ ਅਸੀਂ ਦੇਣਾ ਚਾਹੁੰਦੇ ਹਾਂ। ਇੱਕ ਮੈਸੇਜ ਤਾਂ ਹੈਗਾ to public city residents, Patiala residents ਵਾਸਤੇ ਹੈ ਕਿ CM Punjab, DGP Punjab, DIG Patiala range ਤੇ SSP Patiala ਜੀ ਦੀ ਕਮਾਂਡ ਦੇ ਹੇਠ ਪਟਿਆਲਾ ਪੁਲਿਸ ਪੂਰੀ ਤਰ੍ਹਾਂ ਸਤਰਕ ਹੈ, ਪ੍ਰੋਐਕਟਿਵ ਹੈ to ensure safety and security of Patiala residents। ਤੇ ਸੈਕੰਡ ਸਾਡੀ ਸਟਰਨ ਵਾਰਨਿੰਗ ਤੇ ਇੱਕ ਮੈਸੇਜ ਹੈਗਾ ਜਿਹੜੇ ਕ੍ਰਿਮੀਨਲ ਐਲੀਮੈਂਟਸ ਨੇ, ਕਿ ਜ਼ੀਰੋ ਟੋਲਰੈਂਸ ਹੈ ਅਗੇਂਸਟ ਗੈਂਗਸਟਰਿਜ਼ਮ, ਬਦਮਾਸ਼ੀ। ਜੇ ਕੋਈ ਵੀ ਇੰਡਲਜ ਹੋਏਗਾ ਕਿਸੇ ਵੀ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਤੇ ਸਖਤੀ ਨਾਲ ਉਹਦੇ ਨਾਲ ਡੀਲ ਕੀਤਾ ਜਾਏਗਾ।
ਸਰ, ਇਹਦੇ ਕੋਈ ਪਿਛਲੇ ਪਟਿਆਲੇ ਦੇ ਵਿੱਚ ਜਿਹੜਾ ਮਰਡਰ ਹੋਇਆ ਸੀ ਇੱਕ ਤੇਜਪਾਲ ਵਾਲਾ, ਉਸ ਦੇ ਵਿੱਚ ਵੀ ਵਾਂਟਡ ਸੀ?
ਯੈਸ, ਉਹਦੇ ਵਿੱਚ ਵਾਂਟਡ ਸੀਗਾ। ਉਹਦੇ ਬੇਸ ਤੇ ਹੀ ਜਿਹੜੀਆਂ ਸਾਡੀਆਂ ਟੀਮਾਂ ਇਹਨੂੰ ਟਰੈਕ ਕਰ ਰਹੀਆਂ ਸੀ।
ਸਰ, ਇਹ ਇਕੱਲਾ ਸੀ ਅੱਜ?
ਅੱਜ ਇਕੱਲਾ ਸੀਗਾ ਇਹ।
ਸਰ, ਹੈ ਬਾਈਕ ਵਗੈਰਾ ਸੀ, ਕਾਹਦੇ ਤੇ ਸੀ?
ਅੱਜ ਇੱਕ ਬਾਈਕ ਤੇ ਸੀਗਾ ਤੇ ਬਾਈਕ ਤੇ ਇਹ ਜਾ ਰਿਹਾ ਸੀਗਾ ਸਨੌਰ ਏਰੀਆ 'ਚ, ਜਿੱਥੋਂ ਇਹਨਾਂ ਨੂੰ ਇੰਟਰਸੈਪਟ ਕੀਤਾ ਹੈ। ਤਾਂ ਇੱਥੋਂ ਬਾਈਕ ਜਿਹੜਾ ਇਹ ਯੂਜ਼ ਕਰ ਰਿਹਾ ਸੀਗਾ ਤੇ ਇੱਕ ਪਿਸਟਲ ਜਿਹੜਾ 32 ਬੋਰ ਦਾ ਉਹ ਮਿਲਿਆ ਹੈਗਾ ਤੇ ਕਰੀਬ ਇਹਨੇ 3-4 ਰਾਉਂਡ ਜਿਹੜੇ ਹੈਗੇ ਆ ਪੁਲਿਸ ਪਾਰਟੀ ਦੇ ਫਾਇਰ ਕੀਤੇ ਆ ਤੇ ਜਵਾਬੀ ਫਾਇਰ ਵੀ ਪੁਲਿਸ ਨੇ 3-4 ਰਾਉਂਡ ਫਾਇਰ ਕੀਤੇ ਹੈਗੇ ਆ, ਜੋ ਇਹਦੇ
ਕੋਈ ਮੁਲਾਜ਼ਮ ਤਾਂ ਨਹੀਂ ਆਪਣਾ ਇੰਜਰਡ?